ਸੋ ਅਸੀਂ ਲੋਕਾਂ ਨੇ ਪਿਛਲੇ ਕੁਝ ਸਮੇਂ ਤੋਂ ਜਿਹੜੇ ਪਹਾੜ ਹੈ, ਇਹਨਾਂ ਨੂੰ ਸਿਵਾਏ ਇਸ ਦੇ ਕਿ ਭਗਤੀ ਕਰਨ ਵਾਸਤੇ, ਮਨ ਇਕਾਂਤ ਕਰਨ ਵਾਸਤੇ, ਯੋਗਾ ਕਰਨ ਵਾਸਤੇ, ਆਤਮਿਕ ਸ਼ਾਂਤੀ ਵਾਸਤੇ ਅਸੀਂ ਉੱਥੇ ਜਾਈਏ, ਜਿਸ ਤਰ੍ਹਾਂ ਪਹਿਲਾਂ ਪੀਰ ਪੈਗੰਬਰ ਜਾਂਦੇ ਰਹੇ ਹੋਣਗੇ। ਅੱਜ ਜਿਹੜੇ ਪਹਾੜ ਹੈ, ਉਹ ਪਹਾੜਾਂ ਦੇ ਉੱਤੇ ਅਸੀਂ ਅਯਾਸ਼ੀ ਦੇ ਅੱਡੇ, ਹੋਟਲ ਮੈਨੇਜਮੈਂਟ ਔਰ ਲੋਕਾਂ ਨੇ, ਜਿਹੜੇ ਅਮੀਰ ਲੋਕ ਆ, ਉਹਨਾਂ ਸਾਰੇ ਲੋਕਾਂ ਨੇ ਇਹਨਾਂ ਪਹਾੜਾਂ ਦੇ ਉੱਤੇ ਜਿਹੜੇ ਸ਼ਹਿਰ ਹੈ, ਵੱਡੇ ਵੱਡੇ ਸ਼ਹਿਰ ਹੈ, ਜਾਂ ਖੇਤਾਂ ਦੇ ਵਿੱਚ ਕਹਿ ਲਓ ਜਾਂ ਰੋਡਸ ਦੇ ਉੱਤੇ ਕਹਿ ਲਓ, ਜਿਹੜੇ ਹੈਗੇ ਆ ਉਹ ਘਰ ਲੈਣੇ ਸ਼ੁਰੂ ਕਰ ਲਏ ਆ। ਚਾਹੇ ਉਹ ਬੰਬੇ 'ਚ ਰਹਿੰਦੇ ਆ, ਚਾਹੇ ਦਿੱਲੀ 'ਚ ਰਹਿੰਦੇ ਆ, ਚਾਹੇ ਉਹ ਕੈਨੇਡਾ ਅਮਰੀਕਾ ਰਹਿੰਦੇ ਆ, ਤਾਂ ਹਰ ਬੰਦਾ ਚਾਹੁੰਦਾ ਕਿ ਮੈਂ ਜਦੋਂ ਵੀ ਮਹੀਨਾ ਦੋ ਮਹੀਨੇ ਲਈ ਜਾਵਾਂ ਤੇ ਮੈਂ ਜਿਹੜਾ ਹੈਗਾ ਉਹ ਉੱਥੇ ਜਾਵਾਂ। ਤਾਂ ਉਹ ਇੱਕ ਦੇਵ ਨਗਰੀ ਇਹਨਾਂ ਨੂੰ ਕਹਿੰਦੇ ਆ, ਦੇਵ ਭੂਮੀ।